ਦੇ ਵਾਰਸ ਲੋਕੋ, ਅੱਜ ਦਾ ਇਹ ਮੋਗੇ ਦੀ ਉਸ ਇਤਿਹਾਸਕ ਥਾਂ ਦੇ ਉੱਤੇ ਇਤਿਹਾਸਕ ਇਕੱਠ ਕੀਤਾ ਜਾ ਰਿਹਾ ਹੈ, ਜਿਸ ਧਰਤੀ ਦੀਆਂ ਪੰਜਾਬ ਦੀ ਇਨਕਲਾਬੀ ਜਮਹੂਰੀ ਲਹਿਰ ਦੇ ਅੰਦਰ ਅਮਿੱਟ ਪੈੜਾਂ ਛਪੀਆਂ ਹੋਈਆਂ ਹੈ। ਕਦੇ ਇਸ ਧਰਤੀ ਤੇ ਰੀਗਨ ਸਿਨੇਮੇ ਦਾ ਕਾਂਡ ਵਾਪਰਿਆ ਸੀ ਤੇ ਉਹ ਤੋਂ ਬਾਅਦ ਪੂਰੇ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਇੱਕ ਅਜਿਹੀ ਲਹਿਰ ਉੱਠੀ ਸੀ ਜਿਹਨੇ ਹਾਕਮਾਂ ਨੂੰ ਵਖਤ ਪਾ ਕੇ ਰੱਖਿਆ। ਔਰ ਅੱਜ ਦੇਸ਼ ਦੇ ਸਭ ਤੋਂ ਵੱਧ ਹਾਸ਼ੀਏ ਤੇ ਧੱਕੇ ਹੋਏ ਲੋਕ, ਆਦੀਵਾਸੀ, ਕਿਸਾਨ, ਮਜ਼ਦੂਰ ਔਰ ਉਹਨਾਂ ਦੇ ਨਾਲ ਦਲਿਤ ਵਰਗ ਆ ਜਿਹੜਾ, ਇਹ ਦੋ ਵਰਗ ਪੂਰੇ ਭਾਰਤ ਦੇ ਅੰਦਰ ਪੂਰੀ ਤਰ੍ਹਾਂ ਨਾਲ ਅਣਗੌਲੇ ਕੀਤੇ ਹੋਏ ਆ। ਜਿੱਥੇ ਆਦੀਵਾਸੀ ਲੋਕਾਂ ਨੂੰ ਜਿਉਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਉਸੇ ਤਰ੍ਹਾਂ ਨਾਲ ਭਾਰਤ ਦੇ ਦਲਿਤਾਂ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਹੈ। ਅੱਜ ਵੀ ਸਾਡੇ ਗੁਰੂਆਂ ਦੀ ਧਰਤੀ ਦੇ ਉੱਤੇ ਦਲਿਤਾਂ ਦੇ ਬਾਈਕਾਟ ਦੇ ਹੋਕਰੇ ਗੁਰੂ ਘਰਾਂ ਦੇ ਵਿੱਚੋਂ ਵੱਜਦੇ ਹੋਏ ਸੁਣੇ ਜਾਂਦੇ ਆ, ਤੇ ਦੂਜੇ ਪਾਸੇ ਭਾਰਤੀ ਹਾਕਮਾਂ ਦੇ ਵੱਲੋਂ ਜਿਹੜੇ ਬੇਸ਼ਕੀਮਤੀ ਖਣਿਜ ਪਦਾਰਥਾਂ ਦੇ ਮਾਲਕ, ਜਿਹੜੇ ਇੱਥੋਂ ਦੇ ਮੂਲ ਵਾਸੀ ਆ, ਉਹਨਾਂ ਲੋਕਾਂ ਦੀ ਅਮੀਰ ਕੁਦਰਤੀ ਸਰੋਤਾਂ ਨੂੰ ਸਾਮਰਾਜੀਆਂ ਤੇ ਇੱਥੋਂ ਦੇ ਦੇਸੀ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੇ ਵਾਸਤੇ ਇੱਕ ਹੱਲਾ ਬੋਲਿਆ ਹੋਇਆ ਹੈ। ਔਰ ਉਹ ਹੱਲਾ ਇਸ ਹੱਦ ਤੱਕ ਭਿਆਨਕ ਹੈ ਕਿ ਜਿਹੜੇ ਕੋਈ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਆ, ਕੱਲੇ ਆਦੀਵਾਸੀਆਂ ਦਾ ਕਤਲੇਆਮ ਨਹੀਂ ਹੁੰਦਾ, ਉਹਨਾਂ ਦੇ ਪਿੰਡਾਂ ਦੇ ਪਿੰਡਾਂ ਨੂੰ ਅੱਗ ਲਾ ਕੇ ਨਹੀਂ ਸਾੜਿਆ ਜਾਂਦਾ, ਉਹਨਾਂ ਦੀਆਂ ਧੀਆਂ ਦੇ ਕੱਲੀਆਂ ਦੇ ਬਲਾਤਕਾਰ ਨਹੀਂ ਹੁੰਦੇ। ਉਹਨਾਂ ਦੇ ਹੱਕ 'ਚ ਜਿਹੜੇ ਕੋਈ ਬੁੱਧੀਜੀਵੀ ਜਮਹੂਰੀ ਲੋਕ ਆਵਾਜ਼ ਉਠਾਉਂਦੇ ਆ, ਉਹਨਾਂ ਨੂੰ ਇਸ ਭਾਰਤੀ ਜ਼ਾਲਮ ਰਾਜ ਦਾ ਸਭ ਤੋਂ ਵੱਧ ਜ਼ਬਰ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਉਹਨਾਂ ਦੇ ਹੱਕ 'ਚ ਜੇ ਸੋਨੀ ਸੂਰੀ ਆਈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਦੇ ਗੁਪਤ ਅੰਗਾਂ ਦੇ ਵਿੱਚ ਉੱਥੋਂ ਦੇ ਐਸਪੀ ਨੇ ਪੱਥਰ ਧੱਕ ਦਿੱਤੇ ਗਏ।
ਔਰ ਲਾਹਨਤ ਹੈ ਇੱਥੋਂ ਦੀ ਜਮਹੂਰੀਅਤ ਦੇ, ਜਦੋਂ ਇਹ ਕੇਸ ਲੈ ਕੇ ਇੱਥੋਂ ਦੇ ਬੁੱਧੀਜੀਵੀ ਲੋਕ ਸੁਪਰੀਮ ਕੋਰਟ 'ਚ ਗਏ ਤਾਂ ਸੁਪਰੀਮ ਕੋਰਟ ਦਾ ਜੱਜ ਕਹਿੰਦਾ, ਇਸ ਮਸਲੇ ਦੇ ਉੱਤੇ ਤੁਹਾਨੂੰ ਪੰਤਾਲੀ ਦਿਨ ਦਿੱਤੇ ਆਪਣਾ ਜਵਾਬ ਦੇਣ ਦੇ ਵਾਸਤੇ। ਤੇ ਸਮਾਜਿਕ ਕਾਰਕੁਨ ਨੇ, ਹਿਮਾਂਸ਼ੂ ਕੁਮਾਰ ਨੇ ਚਿੱਠੀ ਲਿਖੀ ਜੱਜ ਨੂੰ ਕਿ ਜੇਕਰ ਤੁਹਾਡੀ ਧੀ ਦੇ ਨਾਲ ਇਸ ਤਰ੍ਹਾਂ ਨਾਲ ਪੱਥਰ ਤੁੰਨੇ ਜਾਂਦੇ, ਕੀ ਤੁਸੀਂ ਫਿਰ ਪੰਤਾਲੀ ਦਿਨ ਦਾ ਸਮਾਂ ਦਿੰਦੇ? ਇਸ ਕਰਕੇ ਭੈਣੋ ਭਰਾਵੋ, ਉਸ ਧਰਤੀ ਦੇ ਉੱਤੇ ਆਦੀਵਾਸੀਆਂ ਨੂੰ ਕਤਲ ਕਰਕੇ ਉਹਨਾਂ ਦੇ ਮੋਢਿਆਂ ਤੇ ਬੰਦੂਕਾਂ ਟੰਗੀਆਂ ਜਾਂਦੀਆਂ, ਪੁਲਿਸ ਦੇ ਕੋਲੇ ਹੁੰਦੀਆਂ, ਵਰਦੀਆਂ ਪਵਾਈਆਂ ਜਾਂਦੀਆਂ ਤੇ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਕਿਹਾ ਜਾਂਦਾ ਹੈ ਕਿ ਆਹ ਫਲਾਣੇ ਮਾਓਵਾਦੀ ਮਾਰ ਦਿੱਤੇ ਗਏ ਮੁਕਾਬਲੇ ਦੇ ਵਿੱਚ, ਉਹਦੇ ਪੁਰਸਕਾਰ ਲਏ ਜਾਂਦੇ ਆ। ਉਹ ਦੇਸ਼ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਇਸ ਗੱਲ ਨੂੰ ਸਾਬਤ ਕਰਦਾ ਹੈ ਕਿ ਇਸ ਧਰਤੀ ਤੇ ਕੋਈ ਆਜ਼ਾਦੀ ਤੇ ਜਮਹੂਰੀਅਤ ਨਹੀਂ ਹੈ। ਔਰ ਉਹਨਾਂ ਦੇ ਹੱਕ 'ਚ ਚਾਹੇ ਉਹ ਇਨਕਲਾਬੀ ਮਾਓਵਾਦੀ ਆਉਣ, ਚਾਹੇ ਉਹ ਪੱਤਰਕਾਰ ਆਉਣ, ਚਾਹੇ ਕੋਈ ਬੁੱਧੀਜੀਵੀ ਆਉਣ, ਚਾਹੇ ਵਿਦਿਆਰਥੀ ਆਉਣ, ਉਹਨਾਂ ਸਭਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਜਾਂਦਾ ਹੈ, ਤਾਂ ਕਿ ਇਹਨਾਂ ਗਰੀਬ ਲੋਕਾਂ ਨੇ, ਉਹਨਾਂ ਆਪਣੇ ਹੱਕਾਂ ਲਈ ਜੂਝਦੇ ਲੋਕਾਂ ਦੇ ਹੱਕ ਦੇ ਵਿੱਚ ਕੋਈ ਆਵਾਜ਼ ਨਾ ਉੱਠੇ। ਇਸ ਕਰਕੇ ਅੱਜ ਦਾ ਇਕੱਠ ਇਹ ਕਹਿਣ ਵਾਸਤੇ ਆਇਆ ਹੈ ਕਿ ਉਸ ਧਰਤੀ ਤੇ ਚਲਾਇਆ ਜਾ ਰਿਹਾ ਆਪਰੇਸ਼ਨ ਕਗਾਰ ਬੰਦ ਕੀਤਾ ਜਾਵੇ। ਉਸ ਧਰਤੀ ਦੇ ਉੱਤੇ ਝੂਠੇ ਪੁਲਿਸ ਮੁਕਾਬਲਿਆਂ ਦੀ ਜਿਹੜੀ ਰਵਾਇਤ ਤੋਰੀ ਹੋਈ ਹੈ, ਚਾਹੇ ਉਹ ਮਾਓਵਾਦੀ ਇਨਕਲਾਬੀਆਂ ਦੇ ਹੋਣ, ਚਾਹੇ ਉਹ ਸਮਾਜਿਕ ਕਾਰਕੁਨਾਂ ਦੇ ਹੋਣ, ਉਹ ਬੰਦ ਕੀਤੇ ਜਾਣ। ਉਸ ਧਰਤੀ ਦੇ ਉੱਤੇ ਚਾੜ੍ਹੀਆਂ ਹੋਈਆਂ ਫੌਜਾਂ ਨੂੰ ਬਿਨਾਂ ਸ਼ਰਤ ਫੌਰੀ ਵਾਪਸ ਬੁਲਾਇਆ ਜਾਵੇ। ਕਿਲੋ ਕਿਲੋਮੀਟਰ ਤੇ ਬਣਾਏ ਹੋਏ ਉਹ ਫੌਜੀ ਕੈਂਪਾਂ ਨੂੰ ਖਤਮ ਕੀਤਾ ਜਾਵੇ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣ ਸਕਦੇ ਆ ਕਿ ਜਦੋਂ ਚੁਰਾਸੀ ਦੇ ਵਿੱਚ ਪੰਜਾਬ ਨੂੰ ਫੌਜ ਦੇ ਹਵਾਲੇ ਕੀਤਾ ਗਿਆ ਸੀ ਤਾਂ ਇੱਥੇ ਕਿਹੋ ਜਿਹੇ ਹਾਲਾਤ ਸੀ। ਉਹਨਾਂ ਦੇ ਤਾਂ ਹਰ ਕਿਲੋਮੀਟਰ ਦੇ ਉੱਤੇ ਫੌਜ ਬਿਠਾਈ ਹੋਈ ਆ। ਇਸ ਲਈ ਇਹ ਇਕੱਠ ਮਾਣ ਮਤਾ ਸਿਰ ਉੱਚਾ ਕਰਕੇ ਆਵਾਜ਼ ਬੁਲੰਦ ਕਰਦਾ ਹੈ। ਆਓ ਇਸ ਗੱਲ ਨੂੰ ਹੋਰ ਅੱਗੇ ਲੈ ਕੇ ਜਾਈਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।